ਅੱਜ ਲੁਧਿਆਣਾ ਵਿਖੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰਲਾਲ ਨਹਿਰੂ ਜੀ ਨੂੰ ਯਾਦ ਕੀਤਾ ਗਿਆ ਅਤੇ ਉਹਨਾਂ ਦੀ ਜੋ ਵੀ ਭਾਰਤ ਨੂੰ ਦੇਣ ਹੈ, ਉਸ ਤੇ ਵਿਚਾਰ ਚਰਚਾ ਹੋਈਆਂ। ਉੱਥੇ ਇਸ ਦੌਰਾਨ ਵਿਸ਼ੇਸ਼ ਤੌਰ ਤੇ ਕਾਂਗਰਸ ਪਾਰਟੀ ਤੋਂ ਕਈ ਕਾਂਗਰਸ ਲੀਡਰ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ।
ਦੇਖੋ, ਅੱਜ ਦਾ ਫੰਕਸ਼ਨ ਜਿਹੜਾ ਸੀਗਾ, ਉਹ ਪੰਡਿਤ ਜਵਾਹਰਲਾਲ ਨਹਿਰੂ ਜੀ ਦੀਆਂ ਜੋ ਸੇਵਾਵਾਂ ਨੇ ਇਸ ਦੇਸ਼ ਪ੍ਰਤੀ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ, ਜੋ ਉਹਨਾਂ ਨੇ ਇੱਕ ਸਟੇਟਸਮੈਨ ਦਾ ਰੋਲ ਅਦਾ ਕੀਤਾ ਇਸ ਦੇਸ਼ ਦੇ ਨਿਰਮਾਣ ਵਾਸਤੇ। ਅੱਜ ਜੋ ਵੀ ਤੁਸੀਂ ਦੇਖ ਰਹੇ ਹੋ ਤਰੱਕੀ ਇਸ ਦੇਸ਼ ਵਿੱਚ, ਇਹਦੇ ਚ ਉਹਨਾਂ ਨੇ ਨੀਂਹ ਰੱਖੀ ਇਸ ਦੇਸ਼ ਦੀ। ਉਹਦੀ ਪੰਜਾਬ ਦੇ ਇਰਦ ਗਿਰਦ ਭਾਖੜਾ ਡੈਮ ਬਣਾਉਣਾ, ਚੰਡੀਗੜ੍ਹ ਸਿਟੀ ਬਿਊਟੀਫੁਲ ਇੱਕ ਫ੍ਰੈਂਚ ਆਰਕੀਟੈਕਟ ਨੂੰ ਬੁਲਾ ਕੇ 1952 ਚ ਉਹਨੂੰ ਸ਼ੁਰੂ ਕਰਵਾਉਣਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਔਰ ਉਹਨਾਂ ਦੇ ਹੁੰਦਿਆਂ ਹੀ ਸਾਡੇ ਪੰਜਾਬ ਦੇ ਦਰਿਆਵਾਂ ਨੂੰ ਬੰਨ੍ਹ ਲੱਗਣੇ, ਸਰਦਾਰ ਪ੍ਰਤਾਪ ਸਿੰਘ ਕੈਰੋਂ। ਸੋ ਇਦਾਂ ਹੀ ਸਾਰੇ ਦੇਸ਼ ਵਿੱਚ ਪਬਲਿਕ ਸੈਕਟਰ ਵਿੱਚ ਬਹੁਤ ਵੱਡੀਆਂ ਮਤਲਬ ਇੰਡੀਆ ਨੇ ਤਰੱਕੀ ਕੀਤੀ, ਰੋਜ਼ਗਾਰ ਮਿਲਿਆ। ਉਹਨਾਂ ਦੀ ਲੈਗੇਸੀ ਨੂੰ ਜਿਹੜਾ ਅੱਜ ਰਾਹੁਲ ਗਾਂਧੀ ਉਹ ਇੱਕ ਬਹੁਤ ਤਕੜੇ ਤਰੀਕੇ ਨਾਲ ਅੱਗੇ ਲੈ ਕੇ ਜਾ ਰਿਹਾ, ਲੀਡਰ ਆਫ ਆਪੋਜੀਸ਼ਨ, ਔਰ ਉਹਨੇ ਇਸ ਦੇਸ਼ ਵਿੱਚ ਸੰਵਿਧਾਨ ਦੀ ਕਿਤਾਬ ਫੜ ਕੇ ਕਿਹਾ ਕਿ ਮੈਂ ਇਹਨੂੰ ਅਪਹੋਲਡ ਕਰਨਾ ਔਰ ਸੰਵਿਧਾਨ ਨੂੰ ਬਚਾਉਣਾ। ਦੇਸ਼ ਦੇ ਜਿਹੜੇ ਇੰਸਟੀਟਿਊਸ਼ਨਸ ਜਿਵੇਂ ਇਲੈਕਸ਼ਨ ਕਮਿਸ਼ਨ ਆ ਜਾਂ ਸਾਡੀ ਈਵਨ ਮੀਡੀਆ ਜਿਹੜਾ ਮੇਨ ਸਟ੍ਰੀਮ ਇੰਡੀਆ ਦਾ, ਉਹਦੇ ਤੇ ਬੀਜੇਪੀ ਨੇ ਅੱਜ ਆਪਣਾ ਕਬਜ਼ਾ ਕੀਤਾ ਹੋਇਆ। ਇਹਨਾਂ ਸਾਰੀਆਂ ਗੱਲਾਂ ਤੋਂ ਨਿਜਾਤ ਦਿਵਾਉਣ ਲਈ ਬਹੁਤ ਦ੍ਰਿੜਤਾ ਨਾਲ ਲੜਾਈ ਲੜਦਾ। ਇਹਦਾ ਮਤਲਬ ਹੈ ਉਹਨੂੰ ਆਪਣੇ ਪੜਦਾਦੇ ਤੋਂ ਇਹ ਸਪਿਰਿਟ ਮਿਲੀ ਹੈ ਔਰ ਆਪਾਂ ਸਾਰਿਆਂ ਨੂੰ ਰਾਹੁਲ ਗਾਂਧੀ ਦੀ ਇਸ ਲੜਾਈ ਵਿੱਚ ਸ਼ਾਮਲ ਹੋ ਕੇ ਇਸ ਦੇਸ਼ ਨੂੰ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ, ਨਾ ਕਿ ਗੈਰ ਸੰਵਿਧਾਨਿਕ। ਇਹ ਗੱਲ ਪੰਜਾਬ ਸਰਕਾਰ ਤੇ ਢੁਕਦੀ ਆ, ਜਿਹੜੀ ਸਰਕਾਰ ਸੰਵਿਧਾਨ ਨੂੰ ਬਾਈਪਾਸ ਕਰਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਨੌਜਵਾਨਾਂ ਨੂੰ ਮਾਰ ਰਹੀ ਹੈ, ਜਿਹੜੀ ਸਰਕਾਰ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ, ਕਿਸਾਨਾਂ ਦੇ ਅੰਦੋਲਨ ਨੂੰ ਉਸੇ ਸੰਵਿਧਾਨ ਨੂੰ ਦਰੜ ਕੇ ਉਹਨਾਂ ਦਾ ਅੰਦੋਲਨ ਤੋੜਿਆ, ਪੀਲਾ ਪੰਜਾ ਚਲਾਇਆ, ਕੱਲ੍ਹ ਪਰਸੋਂ ਟਰਾਲੀਆਂ ਲੱਭੀਆਂ, ਇਹਨਾਂ ਦਾ ਨਾਮ ਹੁਣ ਪੰਜਾਬ 'ਚ ਟਰਾਲੀ ਚੋਰ ਪੈ ਗਿਆ, ਸਮਝ ਗਏ? ਸੋ ਸੰਵਿਧਾਨ ਜਿਹੜਾ ਪੰਜਾਬ ਦੇ ਵਿੱਚ ਬੜਾ ਇਫੈਕਟ ਹੋਇਆ ਵਾ, ਕਿਉਂਕਿ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਲਗਭਗ ਉਹੀ ਪਾਲਿਸੀ ਆ ਜੋ ਬੀਜੇਪੀ ਦੀ ਤੇ ਮੋਦੀ ਦੀ ਪਾਲਿਸੀ ਰਹੀ ਆ। ਇਸ ਕਰਕੇ ਇਹ ਮੈਂ ਸਮਝਦਾ ਕਿ ਸਪਿਰਿਟ ਹੈ ਉਹਨਾਂ ਨੂੰ ਆਪਣੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਤੋਂ ਆਈ ਹੈ।
ਜੀ, ਉਹ ਕਹਿੰਦੇ ਪੀਲਾ ਪੰਜਾ ਅਸੀਂ ਉਹਨਾਂ ਤੇ ਚਾਹੀਦਾ ਜਿਹੜੇ ਨਸ਼ੇ ਦਾ।
ਨਹੀਂ, ਇਹ ਸਾਰਾ ਸਰਾਸਰ ਗਲਤ ਹੈ ਜੀ। ਕਿਸੇ ਨੂੰ ਪੀਲੇ ਪੰਜਾ ਪਹਿਲੀ ਗੱਲ ਤਾਂ ਬੁਲਡੋਜ਼ਰ ਪੋਲਿਟਿਕਸ ਜਿਹੜਾ ਉਹ ਯੋਗੀ ਆਦਿੱਤਿਆਨਾਥ ਬੀਜੇਪੀ ਦੇ ਚੀਫ ਮਿਨਿਸਟਰ ਯੂਪੀ ਦਾ ਮਾਡਲ ਆ। ਕੀ ਆਮ ਆਦਮੀ ਪਾਰਟੀ ਬੀਜੇਪੀ ਦੇ ਪਦ ਚਿੰਨ੍ਹਾਂ ਤੇ ਚੱਲ ਰਹੀ ਆ? ਤੁਸੀਂ ਕੋਈ ਵੀ ਕਿਸੇ ਦਾ ਘਰ ਢਾਉਂਦੇ ਆ, ਨਸ਼ਾ ਇੱਕ ਆਦਮੀ ਵੇਚਦਾ, ਤੁਸੀਂ ਸਜ਼ਾ ਸਾਰਿਆਂ ਨੂੰ ਦੇ ਰਹੇ ਆ।
ਅੱਜ ਦੇਸ਼ ਦੇ ਪਹਿਲੇ ਤੇ ਆਧੁਨਿਕ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰਲਾਲ ਨਹਿਰੂ ਜੀ ਦੇ ਇਸ ਸੈਮੀਨਾਰ ਦੇ ਵਿੱਚ ਆ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਲੱਗਿਆ ਔਰ ਜੋ ਪੰਡਿਤ ਜਵਾਹਰਲਾਲ ਨਹਿਰੂ ਜੀ ਦੀ ਦੇਣ ਹੈ ਇਸ ਦੇਸ਼ ਨੂੰ, ਜੋ ਉਹਨਾਂ ਨੇ ਨੀਂਹ ਰੱਖੀ ਸੀ ਇੱਕ ਖੁਸ਼ਹਾਲੀ ਦੀ, ਤਰੱਕੀ ਦੀ, ਔਰ ਜਿੰਨਾ ਵੀ ਉਹਨਾਂ ਬਾਰੇ ਕਿਹਾ ਜਾਵੇ, ਬੋਲਿਆ ਜਾਵੇ, ਉਹਨਾਂ ਦੀਆਂ ਉਪਲਬਧੀਆਂ ਗਿਣਾਈਆਂ ਜਾਣ, ਥੋੜੀਆਂ ਨੇ। ਔਰ ਮੈਨੂੰ ਭਾਖੜਾ ਡੈਮ ਜਿਹੜਾ ਸਾਡਾ ਬਤੌਰ ਆਪਣੇ ਵਿਧਾਨ ਸਭਾ ਦੀ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਵੀ ਜਾਣ ਦਾ ਮੌਕਾ ਲੱਗਿਆ ਔਰ ਮੈਂ ਕਈ ਵਾਰ ਉੱਥੇ ਮੀਟਿੰਗਾਂ ਜਿਹੜੀਆਂ ਨੇ ਅਸੀਂ ਜਿਹੜੇ ਸਾਡੀਆਂ ਕਮੇਟੀ ਦੀਆਂ ਵਿਧਾਨ ਸਭਾ ਦੀਆਂ ਹੁੰਦੀਆਂ, ਉੱਥੇ ਗਏ ਆ ਔਰ ਉੱਥੋਂ ਦੱਸਿਆ ਗਿਆ ਵੀ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਅਨੇਕਾਂ ਵਾਰ ਪੰਡਿਤ ਜਵਾਹਰਲਾਲ ਨਹਿਰੂ ਜੀ ਭਾਖੜਾ ਡੈਮ ਦੇ ਵਿੱਚ ਨੰਗਲ ਆਉਂਦੇ ਰਹੇ ਔਰ ਆਪ ਨਿੱਜੀ ਤੌਰ ਤੇ ਉਹਦੀ ਦੇਖ ਰੇਖ ਕਰਦੇ ਰਹੇ। ਔਰ ਤੁਸੀਂ ਦੇਖੋ ਕਿ ਅੱਜ ਕਿੱਡੀ ਵੱਡੀ ਉਸ ਡੈਮ ਦੇ ਨਾਲ ਬਿਜਲੀ ਉਤਪੰਨ ਹੋਈ ਹੈ, ਸਾਨੂੰ ਜਿਹੜਾ ਵਾ ਉਹ ਚੈਨਲਾਈਜ਼ ਹੋਇਆ ਪਾਣੀ, ਔਰ ਜਿਹਦੇ ਤੋਂ ਅਸੀਂ ਅੱਜ ਪਿਛਲੇ ਤਕਰੀਬਨ ਕਿੰਨੇ ਦਹਾਕਿਆਂ ਤੋਂ ਜਿਹੜਾ ਪੰਜਾਬ ਔਰ ਪੰਜਾਬ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉਹ ਤਰੱਕੀ ਕਰ ਰਹੇ ਨੇ। ਇਹ ਸਾਰੀ ਦੇਣ ਪੰਡਿਤ ਜਵਾਹਰਲਾਲ ਨਹਿਰੂ ਜੀ ਦੀ ਹੈ। ਔਰ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਵਿੱਚ ਔਰ ਦੇਸ਼ ਦੇ ਵਿੱਚ ਜੋ ਸੈਕੂਲਰ ਔਰ ਧਰਮ ਨਿਰਪੱਖਤਾ ਦੀ ਸੋਚ ਨੂੰ ਅੱਗੇ ਵਧਾਉਣ ਵਿੱਚ ਜੋ ਪੰਡਿਤ ਜਵਾਹਰਲਾਲ ਨਹਿਰੂ ਜੀ ਦੀ ਦੇਣ ਆ, ਉਹ ਕਿਸੇ ਦੀ ਵੀ ਨਹੀਂ ਹੋ ਸਕਦੀ।
ਸਰ, ਲਾਈਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਡੇਲੀ ਕਿਤੇ ਨਾ ਕਿਤੇ ਗੋਲੀਆਂ ਚੱਲਦੀਆਂ।
ਦੇਖੋ, ਗੱਲ ਇਹ ਆ ਕਿ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਬਹੁਤ ਨਾਜ਼ੁਕ ਹੈ। ਸਰਕਾਰ ਜਿਹੜੀ ਬੇਬਸ ਨਜ਼ਰ ਆ ਰਹੀ ਹੈ ਔਰ ਕਿਤੇ ਨਾ ਕਿਤੇ ਰੋਜ਼ ਐਸੀਆਂ ਘਟਨਾਵਾਂ ਹੋ ਰਹੀਆਂ ਨੇ। ਅੱਜ ਪੰਜਾਬ ਦੇ ਲੋਕਾਂ ਸਾਹਮਣੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਹੋਇਆ। ਪੰਜਾਬ ਦੇ ਲੋਕ ਜਿਹੜੇ ਨੇ ਡਰੇ ਹੋਏ ਨੇ, ਸਹਿਮੇ ਹੋਏ ਨੇ। ਜਿਸ ਤਰੀਕੇ ਨਾਲ ਗੈਂਗਸਟਰਿਜ਼ਮ ਔਰ ਗੈਂਗਸਟਰਾਂ ਦੀਆਂ ਧਮਕੀਆਂ, ਫਿਰੌਤੀਆਂ ਦੇ ਲਈ ਬਹੁਤ ਕੁਝ ਜਿਹੜਾ ਵਾ ਅੱਜ ਇਸ ਧਰਤੀ ਤੇ ਦੁਬਾਰਾ ਦੇਖਣ ਔਰ ਸੁਣਨ ਨੂੰ ਮਿਲ ਰਿਹਾ, ਇਹ ਬਹੁਤ ਹੀ ਮਾੜੀ ਗੱਲ ਆ। ਸਰਕਾਰ ਨੂੰ ਇਹਦੇ ਤੇ ਸਖਤੀ ਕਰਨੀ ਚਾਹੀਦੀ ਹੈ ਔਰ ਜਿਹੜੀ ਇਹ ਕਾਨੂੰਨ, ਅਮਨ ਕਾਨੂੰਨ ਦੀ ਸਥਿਤੀ ਹੈ, ਇਹਨੂੰ ਮਜ਼ਬੂਤ ਕਰਨਾ ਚਾਹੀਦਾ, ਨਹੀਂ ਤਾਂ ਫਿਰ ਲੋਕ ਜਿਹੜੇ ਨੇ ਉਹ ਆਪਣਾ ਫੈਸਲਾ ਖੁਦ ਲੈਣਗੇ।
2027 ਨੂੰ ਕਿੱਦਾਂ ਦੇਖਦੇ ਹੋ?
2027 ਲਈ ਤਾਂ ਕਾਂਗਰਸ ਪਾਰਟੀ ਤਿਆਰ ਆ। 7 ਅਸੀਂ ਲੋਕ ਸਭਾ ਦੇ ਸੀਟਾਂ ਜਿੱਤੀਆਂ ਔਰ ਜਿੱਥੇ ਜਿੱਥੇ ਵੀ ਚੋਣਾਂ ਹੋਈਆਂ ਨੇ ਸਾਡੀ ਪਾਰਟੀ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਆ। ਠੀਕ ਆ, ਇਹ ਜਿਹੜੀਆਂ ਉਪ ਚੋਣਾਂ ਨੇ ਇਹਦੇ ਵਿੱਚ ਸਰਕਾਰ ਦੀ ਧੱਕੇਸ਼ਾਹੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਔਰ ਜੋ ਇਹਨਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਇਹ ਅਸਲ ਜਿਹੜਾ ਫਾਈਨਲ ਆ 2027 ਦਾ, ਉਹ ਉਹਦੇ ਤੋਂ ਇਹ ਜਿਹੜਾ ਵਾ ਉਹ ਤੁਸੀਂ ਦੇਖ ਲਿਓ, ਉਹਦਾ ਨਤੀਜਾ ਜਿਹੜਾ ਉਹ ਕਾਂਗਰਸ ਪਾਰਟੀ ਦੇ ਪੱਖ ਚ ਆਉਣਾ ਔਰ ਕਾਂਗਰਸ ਪਾਰਟੀ ਇੱਕ ਵਿਰੋਧੀ ਧਿਰ ਦੀ ਭੂਮਿਕਾ ਬੜੀ ਬਾਖੂਬ ਨਿਭਾ ਰਹੀ ਹੈ ਔਰ ਜਿਸ ਤਰੀਕੇ ਨਾਲ ਅੱਜ ਹਾਲਾਤ ਬਣੇ ਹੋਏ ਨੇ ਤਾਂ ਉੱਥੇ ਝਾੜੂ ਪਾਰਟੀ ਕਿਤੇ ਨਜ਼ਰ ਨਹੀਂ ਆ ਰਹੀ।
ਸਰ, ਜਿਵੇਂ ਕਹਿ ਰਹੇ 27 ਦੀ ਜਿਹੜੇ ਕਹਿੰਦੇ ਨੇ ਸਾਡਾ ਸੈਮੀਫਾਈਨਲ ਜਿੱਤ ਲਿਆ, ਹੁਣ ਫਾਈਨਲ ਰਹਿ ਗਿਆ ਵਾ, ਆਮ ਆਦਮੀ ਪਾਰਟੀ ਵਾਲੇ ਇਹੀ ਕਹਿ ਰਹੀ ਹੈ।
ਚਲੋ, ਇਹਨਾਂ ਨੂੰ ਇਹ ਸੈਮੀਫਾਈਨਲ ਦੀਆਂ ਮੁਬਾਰਕਾਂ ਹੋਣ। ਜਿਸ ਤਰੀਕੇ ਨਾਲ ਇਹਨਾਂ ਨੇ ਚੋਣ ਜਿੱਤੀ ਨਹੀਂ, ਚੋਣ ਲੁੱਟੀ ਹੈ, ਚੋਣ ਜਿਹੜੀ ਆ ਉਹ ਹਥਿਆਈ ਆ ਔਰ ਜਿਸ ਤਰੀਕੇ ਨਾਲ ਉੱਥੇ ਮਾਹੌਲ ਤਿਆਰ ਕੀਤਾ ਗਿਆ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਹਰ ਚੀਜ਼ ਦੀ ਦੁਰਵਰਤੋਂ ਕੀਤੀ ਆ, ਉਹ ਤੋਂ ਕਦੇ ਵੀ ਲੋਕ ਜਿਹੜੇ ਨੇ ਉਹ ਭੁੱਲਣ ਵਾਲੇ ਨਹੀਂ।
ਇਹ ਜਿਹੜਾ ਨਤੀਜਾ ਬਿਲਕੁਲ ਹੀ ਇਹ ਲੋਕਾਂ ਦੀ ਅਸਲ ਤਸਵੀਰ ਨੂੰ ਨਹੀਂ ਦਰਸਾਉਂਦਾ ਔਰ ਅਸਲ ਤਸਵੀਰ ਜਿਹੜੀ ਆ 2027 ਚ ਤੁਹਾਨੂੰ ਨਜ਼ਰ ਆਏਗੀ ਔਰ ਕਾਂਗਰਸ ਪਾਰਟੀ ਇੱਕ ਮਜ਼ਬੂਤੀ ਦੇ ਨਾਲ ਇੱਕ ਚੰਗਾ ਲੋਕ ਰਾਜ ਦੇਣ ਦੇ ਲਈ, ਲੋਕਾਂ ਨੂੰ ਵਿਕਾਸ ਪੱਖੀ ਰਾਜ ਦੇਣ ਲਈ ਜਿਹੜੀ ਆ ਉਹ ਕਾਂਗਰਸ ਪਾਰਟੀ ਸਰਕਾਰ ਬਣਾਏਗੀ।
ਕਿਉਂਕਿ ਇੰਨੇ ਸਾਲ ਲੁੱਟਿਆ, ਪਹਿਲਾਂ ਮੁਗਲ ਲੁੱਟ ਕੇ ਲੈ ਗਏ ਦੇਸ਼ ਨੂੰ, ਬਾਅਦ ਚ ਅੰਗਰੇਜ਼ਾਂ ਨੇ ਬਿਲਕੁਲ ਹੀ ਖੋਖਲਾ ਕਰ ਦਿੱਤਾ। ਉਹ ਦੇਸ਼ ਨੂੰ ਫੇਰ ਪੈਰਾਂ ਤੇ ਖੜਾ ਕਰਨ ਲਈ ਸਾਡੇ ਜਿਹੜੇ ਪ੍ਰਧਾਨ ਮੰਤਰੀ ਪਹਿਲੇ ਬਣੇ, ਸਰਦਾਰ ਪਟੇਲ ਨਾਲ ਸੀਗੇ, ਦੂਸਰੇ ਜਿੰਨੇ ਸਾਰੇ ਲੀਡਰ ਸੀਗੇ ਪੰਜਾਬ ਤੋਂ, ਫਿਰ ਸਰਦਾਰ ਪ੍ਰਤਾਪ ਸਿੰਘ ਕੈਰੋਂ ਜਿਸ ਵੇਲੇ ਚੀਫ ਮਿਨਿਸਟਰ ਬਣੇ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਇਹ ਸੀ, ਸਭ ਤੋਂ ਵੱਡੀ ਚੁਣੌਤੀ ਇਹ ਸੀ ਕਿ ਦੇਸ਼ ਜਿਹੜਾ ਆਤਮ ਨਿਰਭਰ ਨਹੀਂ ਸੀ, ਅਨਾਜ ਸਾਰਾ ਸਾਨੂੰ ਅਮਰੀਕਾ ਤੋਂ ਮੰਗਣਾ ਪੈਂਦਾ ਸੀ, ਇਹ ਖਰੀਦਣਾ ਨਹੀਂ ਸੀ ਪੈਂਦਾ, ਹੱਥ ਜੋੜ ਕੇ ਉਹਨਾਂ ਕੋਲੋਂ ਭੀਖ ਮੰਗ ਕੇ ਲਿਆਉਂਦੇ ਸੀ ਕਿ ਸਾਡੇ ਕੋਲ ਪੈਸੇ ਵੀ ਲਓ ਤੇ ਸਾਡੀ ਰਿਕੁਐਸਟ ਵੀ ਮੰਨੋ। ਸਭ ਤੋਂ ਪਹਿਲਾਂ ਇਹਨਾਂ ਦੋਨਾਂ ਲੀਡਰਾਂ ਨੇ ਬੈਠ ਕੇ ਤੇ ਬਾਕੀ ਸਾਰਿਆਂ ਨੇ ਵੱਡੇ ਲੀਡਰਾਂ ਨੇ ਬੈਠ ਕੇ ਕਿਹਾ ਕਿ ਐਗਰੀਕਲਚਰ ਯੂਨੀਵਰਸਿਟੀ ਬਣਾਈ ਜਾਏ, ਤੇ ਉਹਦੇ 'ਚ ਫਿਰ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਗਈ ਔਰ ਮੇਰੇ ਖਿਆਲ 3-4 ਸਾਲ ਦੇ ਵਿੱਚ ਹੀ ਹਿੰਦੁਸਤਾਨ ਨੂੰ ਪੈਰਾਂ ਤੇ ਖੜਾ ਕਰ ਦਿੱਤਾ। ਭਾਖੜਾ ਡੈਮ ਬਣਿਆ, ਪੂਰੇ ਵਰਲਡ ਨੂੰ ਦੱਸ ਦਿੱਤਾ ਕਿ ਅਸੀਂ ਬਿਜਲੀ 'ਚ ਵੀ ਆਤਮ ਨਿਰਭਰ ਹੋ ਗਏ। 72 ਦੇ ਵਿੱਚ ਪਹਿਲੀ ਇੱਕ ਸਟੇਟ ਸੀ, ਪਹਿਲੀ ਸਟੇਟ ਸੀ ਜਿੱਥੇ ਟੋਟਲ 13,000 ਪਿੰਡਾਂ ਦੇ ਵਿੱਚ ਬਿਜਲੀ ਪਹੁੰਚਾ ਦਿੱਤੀ ਗਈ।
ਹਾਲ ਦੇ ਵਿੱਚ
ਸੜਕਾਂ ਬਣੀਆਂ, ਪੰਜਾਬ ਯੂਨੀਵਰਸਿਟੀ ਬਣੀ ਚੰਡੀਗੜ੍ਹ ਦੀ, ਔਰ ਸਭ ਤੋਂ ਵੱਡੀ ਗੱਲ ਜਿਵੇਂ ਸ਼ਰਮਾ ਜੀ ਨੇ ਕਿਹਾ, ਚੰਡੀਗੜ੍ਹ ਇੱਕ ਸ਼ਹਿਰ ਬਣਾਇਆ ਗਿਆ ਜਿਹੜਾ ਅੱਜ ਵੀ ਹਿੰਦੁਸਤਾਨ 'ਚ ਦੁਬਾਰਾ ਨਹੀਂ ਬਣ ਸਕਿਆ। ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਜੋ ਇਸ ਦੇਸ਼ ਨੂੰ ਆ, ਇੰਡਸਟਰੀ 'ਚ ਲੈ ਲਓ, ਦੂਸਰਿਆਂ ਕੰਮਾਂ 'ਚ ਲੈ ਲਓ, IIT ਲੈ ਲਓ, ਇਹਨਾਂ ਸਾਰੀਆਂ ਚੀਜ਼ਾਂ 'ਚ ਪ੍ਰਧਾਨ ਮੰਤਰੀ ਨੂੰ ਅਸੀਂ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੂੰ ਕਦੇ ਨਹੀਂ ਭੁੱਲ ਸਕਦੇ। ਪਰ ਬਦਕਿਸਮਤੀ ਇਹ ਆ ਕਿ ਅੱਜ ਦੀ ਗਵਰਨਮੈਂਟ ਜਿਹੜੀ ਕਹਿ ਰਹੀ ਹੈ ਕਿ 70 ਸਾਲ 'ਚ ਕਾਂਗਰਸ ਨੇ ਕੀਤਾ ਕੀ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਅਸੀਂ ਦੇਸ਼ ਬਣਾ ਕੇ ਦੇ ਦਿੱਤਾ ਤੇ ਅੱਜ ਬੈਂਕ ਜਿਹੜੇ ਨੈਸ਼ਨਲਾਈਜ਼ ਕੀਤੇ ਸੀ ਗਰੀਬਾਂ ਦੇ ਲਈ, ਇਹ ਸਰਕਾਰ ਉਹਨਾਂ ਨੂੰ ਪ੍ਰਾਈਵੇਟਾਈਜ਼ ਕਰਕੇ ਅੱਜ ਫੇਰ ਅਮੀਰ ਲੋਕਾਂ ਨੂੰ ਇਹ ਜਿਹੜੇ ਨੇ ਕਰਜ਼ੇ ਤੇ ਜਾਂ ਹੋਰ ਕੋਈ ਮਿਲਣੇ ਸ਼ੁਰੂ ਹੋ ਗਏ ਨੇ। ਕਿਸਾਨ ਦਾ ਕਰਜ਼ਾ ਤੇ ਮਾਫ ਨਹੀਂ ਹੋ ਸਕਦਾ, ਇੰਡਸਟਰੀਅਲਿਸਟਾਂ ਦਾ ਹੋ ਸਕਦਾ। ਜਿਹੜੀ LIC of India, ਉਹਦੇ ਵਿੱਚ 33,000 ਕਰੋੜ ਅਡਾਨੀ ਨੂੰ ਕਰਜ਼ਾ ਦੇਣਾ ਤੇ ਗਰੀਬਾਂ ਨੇ ਜਿਨ੍ਹਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਆਪਣੀ ਇੰਸ਼ੋਰੈਂਸ ਕਰਵਾਈ ਸੀ ਉਹਨਾਂ ਨੂੰ ਵੀ ਡੋਬਣਾ, ਇਹ ਸਰਕਾਰ ਦੀ ਇਹ ਦੇਣ ਹੈ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਜਦੋਂ ਇਹ ਗੱਲ ਕਰਦੇ ਨੇ ਉਹਨਾਂ ਕਦੇ ਨਹੀਂ ਪਿਛਲੀ ਗੱਲ ਕੀਤੀ। ਉਹ ਕਹਿਣਗੇ 2014 ਚ ਅਸੀਂ ਇਹ ਕੀਤਾ ਤੇ 2014 ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਜੋ ਕਰ ਗਿਆ ਉਹਨੂੰ ਵੀ ਯਾਦ ਕਰ ਲਓ।
ਤੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਦੇ ਲਈ ਅੱਜ ਇੱਕ ਸੈਮੀਨਾਰ ਰੱਖਿਆ ਸੀ। ਤੇ ਨਾਲ ਹੀ ਜਿਹੜੀ ਪੰਜਾਬ ਗਵਰਨਮੈਂਟ ਆ, ਉਹ ਕਹਿੰਦੀ ਹੈ ਕਿ ਅਸੀਂ ਸਭ ਕੁਝ ਕੀਤਾ, 70 ਸਾਲ 'ਚ ਕੀਤਾ ਹੀ ਕੀ ਆ? ਵਾਕਈ ਬਿਲਕੁਲ ਭਗਵੰਤ ਮਾਨ ਕਹਿੰਦਾ ਕੁਝ ਨਹੀਂ ਕੀਤਾ 70 ਸਾਲ 'ਚ, ਕਿਉਂਕਿ ਅੱਤਵਾਦ ਦੇ ਵਿੱਚ ਪੰਜਾਬ ਨੇ ਕੰਟਰੋਲ ਕੀਤਾ ਔਰ ਅੱਜ ਗੈਂਗਸਟਰਾਂ ਨੂੰ ਜੇ ਕੋਈ ਪੁਸ਼ਤ ਪਨਾਹ ਕਰ ਰਿਹਾ ਤਾਂ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ ਰਲ ਕੇ ਕਰ ਰਹੇ
ਅੱਛਾ ਰੰਧਾਵਾ ਸਾਹਿਬ, ਲਗਾਤਾਰ
ਨੇ। ਕਿਸੇ ਜੇਲ੍ਹ ਚੋਂ ਔਰ ਕਿਤਿਓਂ ਪੁਲਿਸ ਸਟੇਸ਼ਨ ਤੋਂ ਕਦੀ ਸੁਣਿਆ ਸੀ ਕਿਸੇ ਦੀ ਇੰਟਰਵਿਊ? ਇਹ ਕਹਿੰਦੇ ਸਾਡੇ ਇੰਟਰਵਿਊ ਨਹੀਂ ਹੋਈ। ਇਹਨਾਂ ਦਾ ਹੀ ਡੀਜੀਪੀ ਜਾਂ ਏਡੀਜੀਪੀ ਹਾਈ ਕੋਰਟ 'ਚ ਐਫੀਡੇਵਿਟ ਦੇ ਰਿਹਾ ਕਿ ਉੱਥੋਂ ਹੋਈ ਆ। ਇਹ ਕਹਿ ਰਹੇ ਨੇ ਕਿ ਅਸੀਂ ਐਸਐਸਪੀ ਇਸ ਲਈ ਸਸਪੈਂਡ ਕੀਤਾ ਕਿ ਉਹਨੇ ਅੱਤਵਾਦ, ਜਿਹੜੀ ਗੈਂਗਸਟਰ ਦੀ ਵਾਈਫ ਸੀ ਉਹ ਦੌੜ ਗਈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਅਸਤੀਫਾ ਤੁਹਾਨੂੰ ਦੇਣਾ ਚਾਹੀਦਾ, ਐਕਸ਼ਨ ਤੁਹਾਡੇ ਤੇ ਆਉਣਾ ਚਾਹੀਦਾ ਕਿ ਵਾਇਆ ਨੇਪਾਲ ਆਈ ਤੇ ਤੇਰੀ ਜਿਹੜੀ ਚੀਫ ਮਿਨਿਸਟਰੀ ਆ, ਇਹਦਾ ਮਤਲਬ ਤੂੰ ਚੀਫ ਮਿਨਿਸਟਰ ਰਹਿਣ ਦੇ ਯੋਗ ਹੀ ਨਹੀਂ। ਤੇਰੇ ਸਟੇਟ 'ਚ ਬਾਹਰੋਂ ਆ ਕੇ ਬੰਦਾ ਠਹਿਰੇ, ਤੇਰੀ ਸਟੇਟ ਦੇ ਵਿੱਚ ਇਲੈਕਸ਼ਨ ਦੇ ਵਿੱਚ ਉਹ ਦਬਕੇ ਮਾਰੇ, ਤੇਰੀ ਸਟੇਟ 'ਚ ਤੇਰੀ ਇਲੈਕਸ਼ਨ 'ਚ ਤੂੰ ਉੱਥੇ ਰਵੇਂ, ਸਾਰੇ ਪੰਜਾਬ ਦੀ ਤੂੰ ਫੋਰਸ ਲੋਕਾਂ ਦੀ ਵੋਟਾਂ ਲੁੱਟਣ ਦੀ ਲਾਈ ਹੋਏ ਤੇ ਤੇਰੇ ਸਾਹਮਣੇ, ਤੇਰੀਆਂ ਅੱਖਾਂ ਦੇ ਸਾਹਮਣੇ ਉਹਦੇ ਟੈਲੀਫੋਨ ਆਉਣ ਤੇ ਵੀਡੀਓ ਕਾਲ ਬਾਹਰੋਂ ਆਏ ਕਿ ਤੁਸੀਂ ਜੇ ਚੱਲੇ ਕਾਂਗਰਸ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ, ਤੁਹਾਨੂੰ ਖਤਮ ਕਰ ਦਿੱਤਾ ਜਾਊਗਾ। ਉਹੋ ਹੀ ਲੇਡੀ 8 ਗੱਡੀਆਂ ਉਹਦੇ ਪਿੱਛੇ ਹੋਣ ਸਿਕਿਉਰਿਟੀ ਦੀਆਂ, ਉਹਨੂੰ ਫੜਨ ਲਈ ਅੱਠਾਂ ਨੂੰ ਦੇ ਕੇ ਇਹਨੂੰ ਕਹਿਣਾ ਚ ਦੱਸੇ ਚੀਫ ਮਿਨਿਸਟਰ ਕਿ 8 ਗੱਡੀਆਂ 'ਚ ਕਿਹੜੇ ਪੁਲਿਸ ਵਾਲੇ ਬੈਠੇ ਸੀ, ਕਿਉਂ ਭੱਜੀ? ਇਹ ਚੀਫ ਮਿਨਿਸਟਰ ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਲਿਆ ਕੇ ਉਹਨੇ ਖੜਾ ਕਰ ਦਿੱਤਾ। ਕੋਈ ਪੂਰੇ ਪੰਜਾਬ ਦੇ ਵਿੱਚ ਕੋਈ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਕਿ ਮੈਂ ਐਕਸਟੋਰਸ਼ਨ ਨਹੀਂ ਦਿੱਤੀ। ਇਹਦੀ ਪੁਲਿਸ ਜਿਹੜੀ ਐਕਸਟੋਰਸ਼ਨ ਦੇ ਵਿੱਚ ਨਾਲ ਮਿਲੀ ਹੋਈ ਆ।
ਅੱਛਾ, ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਲੁਧਿਆਣਾ 'ਚ ਬੀਤੇ ਦਿਨ ਦੋ ਹੈਂਡ ਗ੍ਰਨੇਡ ਮਿਲੇ ਆ।
ਮੈਂ ਇਹ ਆਹ ਕਾਨੂੰਨ ਵਿਵਸਥਾ ਦੀ ਗੱਲ ਹੀ ਕਰ ਰਿਹਾ। ਤੁਸੀਂ ਉਹ ਕਹਿੰਦੇ ਹੋ ਕਿੰਨੇ ਹਰ ਰੋਜ਼ ਤੇ ਕਤਲ ਹੋ ਰਹੇ ਨੇ, ਉਹ ਕਾਨੂੰਨ ਵਿਵਸਥਾ 'ਚ ਨਹੀਂ ਆਉਂਦੇ? ਕਿੱਥੋਂ ਕਿੱਥੋਂ ਆਏ ਨੇ ਹੈਂਡ ਗ੍ਰਨੇਡ, ਕਿੱਥੋਂ ਚੱਲੇ ਨੇ, ਕਿੱਥੋਂ ਨਸ਼ਾ ਆਉਂਦਾ, ਕਿੱਥੇ ਨਸ਼ਾ ਪੈਂਦਾ? ਤੁਸੀਂ ਹੋਰ ਛੱਡੋ ਯਾਰ, ਅੱਜ ਜਿਹੜਾ ਨਾਭੇ ਦੇ ਵਿੱਚ ਉਹਦੇ ਕੋਈ ਮਿਊਨਿਸਪਲ ਕਮੇਟੀ ਦੇ ਈਓ ਦੇ ਘਰੋਂ, ਉਹ ਕਹਿੰਦਾ ਆਮ ਆਦਮੀ ਪਾਰਟੀ ਨੇ ਮੇਰੇ ਕੋਲ ਧੱਕੇ ਨਾਲ ਘਰ ਫੜ ਕਬਜ਼ਾ ਕਰ ਲਿਆ। ਉਹਦੇ ਘਰੋਂ ਦੱਬੀਆਂ ਟਰਾਲੀਆਂ ਮਿਲ ਰਹੀਆਂ ਨੇ, 3.5 ਕਰੋੜ ਦਾ ਸਮਾਨ ਮਿਲ ਰਿਹਾ, ਤੇ ਕਿਉਂ ਨਹੀਂ FIR ਅਜੇ ਤੱਕ ਹੋ ਰਹੀ ਜੀ?
ਇਹਦਾ ਮਤਲਬ ਆਮ ਆਦਮੀ ਪਾਰਟੀ ਪੰਜਾਬ 'ਚ ਬਰਬਾਦੀ ਵਾਲੇ ਕੰਮਾਂ ਤੇ ਤੁਰ ਪਈ ਆ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਕੋਲੋਂ ਬਚੋ ਤੇ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਕਿ 3.5 ਸਾਲ ਡੀਜੀਪੀ ਰਹਿਣਾ ਬਹੁਤ ਵੱਡੀ ਗੱਲ ਆ ਔਰ ਇਹੋ ਜਿਹੀ ਮਜ਼ਬੂਤ ਤੇ ਮਰਦ ਸਟੇਟ ਦਾ ਰਹਿਣਾ, ਤੇ ਡੀਜੀਪੀ ਸਾਹਿਬ, ਪੰਜਾਬ ਤੇ ਰਹਿਮ ਕਰੋ। ਜੇ ਤੁਹਾਨੂੰ ਨਹੀਂ ਕੰਮ ਕਰਨ ਦੇਣਾ ਚਾਹੁੰਦੇ, ਤੁਹਾਡੀ ਜੇ 29 ਤੱਕ ਸਰਵਿਸ ਆ, ਕਿਰਪਾ ਕਰਕੇ ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਕੇ ਤੇ ਦਿੱਲੀ ਵੱਲ ਨੂੰ ਮੂੰਹ ਕਰੋ।
ਤਰਨ ਤਾਰਨ ਦੇ ਸਰ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਹੋ? ਕਾਂਗਰਸ ਕਿੱਦਾਂ ਦੇਖਦੇ ਹੋ? ਜਿਹੜੇ
ਕੋਈ ਮੈਂ ਤੇ ਹੁਣੇ ਕਿਹਾ ਯਾਰ, ਤਰਨਤਾਰਨ ਦੀ ਇਲੈਕਸ਼ਨ ਸੀ, ਉੱਥੇ ਇਲੈਕਸ਼ਨ ਗੈਂਗਸਟਰਾਂ ਦੇ ਤੇ ਸਰਕਾਰੀ ਤਸ਼ੱਦਦ ਦੇ ਅਗੇਂਸਟ ਇਲੈਕਸ਼ਨ ਲੜੀ ਗਈ ਆ। ਤੁਹਾਡੇ ਸਾਹਮਣੇ ਉੱਥੇ ਜਿਹੜਾ ਸੁਖਬੀਰ ਬਾਦਲ ਗੱਲਾਂ ਕਰਦਾ, ਅੱਜ ਲੈ ਕੇ ਤੇ ਆਏ ਕਿ ਧਰਮੀ ਫੌਜੀ ਕਿੱਥੇ ਸੀ, ਤੇ ਆਪਣਾ ਇਹ ਦਵੇ ਕਿ ਜਿਹੜਾ ਗੈਂਗਸਟਰ ਸੀ ਉਹ ਗੈਂਗਸਟਰ ਸੀ ਕਿ ਨਹੀਂ ਸੀ, ਉਹ ਸੀ ਕਿ ਨਹੀਂ। ਤੇ ਇਹਦੇ ਬਾਅਦ ਤੇ ਸੁਖਬੀਰ ਬਾਦਲ ਬੋਲਦਾ ਨਹੀਂ। ਤੇਰੀਆਂ ਗਿੱਦੜ ਭਬਕੀਆਂ ਤੋਂ, ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ, ਤੇਰੀਆਂ ਗਿੱਦੜ ਭਬਕੀਆਂ ਤੋਂ ਕੋਈ ਨਹੀਂ ਡਰਦਾ। ਜਿਹੜਾ ਕਹਿੰਦਾ ਡਾਇਰੀਆਂ ਲਿਖ ਲਓ, ਡਾਇਰੀ ਤੇਰੀ ਲਿਖਾਂਗੇ ਕਿ ਜਿਹੜਾ ਤੂੰ ਪੰਜਾਬ ਨੂੰ ਅੱਤਵਾਦ ਗੈਂਗਸਟਰਾਂ ਦੇ ਵਿੱਚ ਧਕੇਲਿਆ, ਤੈਨੂੰ ਸ਼ਰਮ ਨਹੀਂ ਆਉਂਦੀ ਵੋਟਾਂ ਮੰਗਦੇ ਨੂੰ, ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੂੰ? ਜਿੰਨੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਤੇਰਾ ਹੋਵੇ ਤੇ ਤੂੰ ਕਵੇਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਿ ਮੈਂ ਗਲਤੀ ਆਪਣੀ ਝੋਲੀ ਪਾਉਣਾ, ਲਾਹਨਤ ਇਹੋ ਜਿਹੇ ਸਿੱਖ ਨੂੰ ਅਖਵਾਉਣ ਤੇ ਵੀ। ਕਿ ਸਾਰੀਆਂ ਚੀਜ਼ਾਂ ਕਰਨ ਦੇ ਬਾਵਜੂਦ, ਰਾਮ ਰਹੀਮ ਨੂੰ ਐਗਜ਼ੋਨਰੇਟ ਕਰਨ ਦੇ ਬਾਵਜੂਦ, ਕਿ ਬੇਅਦਬੀਆਂ ਨੂੰ ਨਾ ਫੜਨ ਦੇ ਲਈ ਇਹ ਸੁਖਬੀਰ ਬਾਦਲ ਨੂੰ ਜੇ ਅੱਜ ਭੁਗਤਣਾ ਪੈ ਰਿਹਾ, ਜਿਹੜਾ ਨਹੀਂ ਮੇਰੇ ਖਿਆਲ 97 ਸੀਟਾਂ ਆਈਆਂ ਸੀ ਉਹ 97 ਦੇ ਵਿੱਚ, 97 ਮੇਰੇ ਖਿਆਲ ਆਈਆਂ ਸੀ, ਤੇ ਉਹਦੇ ਬਾਅਦ ਅੱਜ 3 ਸੀਟਾਂ ਤੇ ਆ ਗਿਆ। ਇਹ ਗੁਰੂ ਦੀ ਮਾਰ ਵੱਜਣੀ ਆ ਇਹਨਾਂ ਨੂੰ, ਜਿਹੜੇ ਨਾ ਪੰਜਾਬ ਦਾ ਹੀ ਬਣਿਆ ਤੇ ਨਾ ਹੀ ਇਹ ਆਪਣੇ ਗੁਰੂ ਦਾ ਬਣਿਆ। ਇਹ ਜੇ ਬਣਿਆ ਤੇ ਪੈਸੇ ਦਾ ਤੇ ਗੈਂਗਸਟਰਾਂ ਦਾ ਤੇ ਦੂਸਰੇ ਜਿਹੜੇ ਬੈਡ ਐਲੀਮੈਂਟ ਹੈ ਉਹਨਾਂ ਦਾ ਬਣਿਆ।
लेवल पे मंथन कर रही है क्योंकि
नहीं, पार्टी ने अभी एक मीटिंग हुई है सारे इंचार्जेस की और सेक्रेटरीज की, और इसको हम लोग बड़ा सीरियस ले रहे हैं, क्योंकि अगर इस तरह का इलेक्शन कमीशन का रोल रहेगा तो डेमोक्रेसी धीरे धीरे ख़त्म होती जाएगी। और ये इस तरह से अनलॉफुल तरीकों से अगर गवर्नमेंट जीतना चाहती है तो फिर तो चुनाव का सारी पार्टियों को बायकॉट कर देना चाहिए।
सर, आक्रोश भी देखने को मिला उसके बाद जो प्रोटेस्ट हुए हैं बिहार में।
नहीं, ये हुए वो है क्योंकि देखो क्या है कि आज के नौजवान को ये चीज़ समझ नहीं है। ये नौजवान अगर गुमराह नहीं होगा तो देश में वो परिवर्तन लाएगा।
सर, राहुल गांधी ने वोट चोरी को लेकर भी बड़े सवाल उठाए, लेकिन उसके बावजूद भी बिहार में जो जिस तरह से किया।
नहीं, देखो, राहुल जी ने जो वोट चोरी का SIR को लेके जो किया, उससे आम वोटर अलर्ट हो गया है। अब हर आदमी सोच रहा है कि मेरी वोट ना कट जाए, अलर्ट तो हुआ, लेकिन अब पहले ये वोट काट के बढ़ते थे, अब ये वोट बढ़ा के जीतते हैं। पहले वोट काट के बढ़ते थे, तो इस तरह का उसमें pure and pure election commission का रोल रहता था, क्योंकि इसकी बुनियाद यहीं से नहीं हुई, इसकी बुनियाद शुरुआत हो गई थी जब चीफ जस्टिस ऑफ इंडिया को पैनल से निकाल दिया। ठीक है, तो बेस्ट ऑफ थ्री जब होता है तो दो, एक तो प्रधानमंत्री है, एक उनके मंत्री हैं, एक लीडर ऑपोजिशन है। तो जो बेस्ट ऑफ थ्री में जो टू जो हाँ चाहेंगे वही निर्णय होगा। शुरुआत वहाँ से हुई। उसके बाद फिर इन्होंने पार्लियामेंट के अंदर उनको इम्यूनिटी प्रदान कर दी कि इलेक्शन कमीशन के ऊपर कोई केस नहीं चल पाएगा उसके रिटायरमेंट के बाद भी और ड्यूरिंग सर्विसेज भी। तो ये जब कर दिया तो क्रोनोलॉजिकली आप देखिए तो अब इलेक्शन कमीशन भी निरंकुश है, वो सोचता कि कुछ भी कर ले, हमारा तो कुछ होना नहीं है। तो ये लोकतंत्र के जब महान लोकतंत्र जो हिंदुस्तान का है, सबसे बड़ा लोकतंत्र है विश्व का, उसको खतरा है। जब तक संस्थाएं इंडिपेंडेंट तरीके से काम नहीं करेंगी कि उनको प्लेइंग लेवल फील्ड प्रोवाइड करना होता है कि उसके लिए सारी पार्टियां बराबर होती हैं, लेकिन ऐसा इलेक्शन कमीशन कर नहीं रहा।
सर, एक आखिरी सवाल है, जैसे अभी उपचुनाव हुए हैं पंजाब में, चौथे नंबर पे कांग्रेस पार्टी है, जबकि कांग्रेस पार्टी दावा कर रही है कि 27 में हम पंजाब में सरकार बनाएंगे, तो किस तरह देखते हैं जो अभी जो ग्राफ जो भी उपचुनाव में गया?
नहीं, देखिए, इसके ऊपर दो इलेक्शन हमने हारे, एक यहाँ हारे, एक वहाँ हारे। तो ये निश्चित रूप से हमारे प्रभारी भूपेश बघेल जी इसको बड़ा सीरियस थॉट दे रहे हैं, इस पर बात भी हो रही है, लेकिन कांग्रेस यहाँ पे फिर खड़ी होगी, ये मैं आपको ऑन कैमरा बोल रहा हूँ।
सर, लगता है कि एकजुटता की जो कमी है कहीं ना कहीं उसकी?
वो हो जाएगी एकजुट। आप देखिएगा हमारे सारे लीडर किसी दिन एकजुट पे मिलेंगे, इलेक्शन से पहले पहले ये चीज़ें, इसी पे हमारे सीनियर लीडर सारा प्रयास कर रहे हैं। इनके बस डायलॉग की कमी है इनमें, ठीक है, किसी का किसी से इतना क्लैश नहीं है, समझाने की बात है। वो रोल हमारी हाई कमान उसको कर रही है, क्योंकि डायलॉग की कमी है, इसके कारण ये चीज़ें पैदा हुई हैं। जब डायलॉग बनेगा, सबके बीच डायलॉग होने लग जाएगा, तो ये चीज़ें ख़त्म हो जाएंगी।
ਅੱਜ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰਲਾਲ ਨਹਿਰੂ ਜੀ ਨੂੰ ਯਾਦ ਕੀਤਾ ਹੈ। ਉਹਨਾਂ ਦੀ ਜੋ ਭਾਰਤ ਨੂੰ ਦੇਣ ਹੈ, ਉਹ 'ਤੇ ਵਿਚਾਰਾਂ ਹੋਈਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਜੀ ਆਏ, ਗੁਰਕੀਰਤ ਕੋਟਲੀ ਆਏ, KL Sharma ji member of parliament Amethi ਤੋਂ ਆਏ। ਕੁਝ ਸ਼ਖਸੀਅਤਾਂ ਜਿਹੜੇ ਫਰੀਡਮ ਫਾਈਟਰ ਨੇ ਜਾਂ ਜਿਹਦੇ ਪਰਿਵਾਰਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਲੜਾਈ ਲੜੀ ਹੈ, ਸੀਨੀਅਰ ਕਾਂਗਰਸਮੈਨ ਨੇ, ਅਸੀਂ ਉਹਨਾਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ ਅਤੇ ਜੋ ਨਹਿਰੂ ਜੀ ਦੀ ਆਟੋਬਾਇਓਗ੍ਰਾਫੀ ਉਹ ਵੀ ਇੱਥੇ ਦਿੱਤੀ, ਭੇਂਟ ਕੀਤੀ ਗਈ। ਮੇਰਾ ਮਤਲਬ ਕਹਿਣ ਦਾ ਵੀ ਅੱਜ ਨਹਿਰੂ ਜੀ ਦੇ ਜੀਵਨ ਤੇ ਵਿਚਾਰਾਂ ਹੋਈਆਂ ਨੇ ਕਿ ਉਹਨਾਂ ਦੀ ਭਾਰਤ ਨੂੰ ਏਡੀ ਵੱਡੀ ਦੇਣ, ਤੇ ਅੱਜ ਜਿਹੜੇ ਲੋਕ ਨੇ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਦੇਸ਼ ਦਾ ਵੱਡਾ ਨੁਕਸਾਨ ਕਰ ਰਹੇ ਨੇ। ਕਿੱਥੇ ਪੰਡਿਤ ਜਵਾਹਰ ਲਾਲ ਨਹਿਰੂ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਦੇਸ਼ ਦੇ ਲਈ ਤਿਆਗਤਾ, ਦੇਸ਼ ਨੂੰ ਦੇਤਾ ਜਿਸ ਦਿਨ ਉਹ ਪ੍ਰਧਾਨ ਮੰਤਰੀ ਬਣੇ, ਅਤੇ ਅੱਜ ਦੂਸਰੇ ਪਾਸੇ ਉਹ ਲੋਕ ਨੇ ਜਿਹੜੇ ਲੋਕ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਅੱਜ ਸਮਾਜ ਦੀਆਂ ਵੰਡੀਆਂ ਪਾ ਰਹੇ ਨੇ। ਤੁਸੀਂ ਦੇਖਿਆ ਉਹ ਲਾਲ ਬਹਾਦਰ ਸ਼ਾਸਤਰੀ ਜੀ ਦੀ ਵੀ ਫੋਟੋ ਸਟੇਜ ਤੇ ਲੱਗੀ ਹੈ, ਮਹਾਤਮਾ ਗਾਂਧੀ ਜੀ ਦੀ ਲੱਗੀ ਹੈ। ਲਾਲ ਬਹਾਦਰ ਸ਼ਾਸਤਰੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਣ ਲੱਗੇ ਤਾਂ ਉਹਨਾਂ ਦੀ ਵਾਈਫ ਨੇ ਕਿਹਾ ਕਿ ਤੁਹਾਡਾ ਜੀ ਕਾਲਰ ਫਟਿਆ ਹੋਇਆ, ਤਾਂ ਉਹਨਾਂ ਦਾ ਜਵਾਬ ਸੀ, ਮੈਂ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਉਸ ਦੇਸ਼ ਵਿੱਚ ਕਰੋੜਾਂ ਲੋਕਾਂ ਦੇ ਤਨ ਤੇ ਕੱਪੜਾ ਹੈ ਨਹੀਂ, ਮੇਰਾ ਤਾਂ ਕਾਲਰ ਹੀ ਫਟਿਆ। ਤੇ ਅੱਜ ਸੋਨੇ ਦੀਆਂ ਤਾਰਾਂ ਵਾਲੇ ਸੂਟ ਪਾਉਣ ਵਾਲੇ ਪ੍ਰਧਾਨ ਮੰਤਰੀ ਨੂੰ ਉਹ ਲੋਕ, ਕਰੋੜਾਂ ਲੋਕ ਜਿਨ੍ਹਾਂ ਦੇ ਤਨ ਤੇ ਕੱਪੜਾ ਹੈ ਨਹੀਂ, ਉਹ ਦਿਖਾਈ ਨਹੀਂ ਦੇ ਰਹੇ। ਅੱਜ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਅੱਜ ਪੰਜਾਬ ਨੂੰ ਚੁਟਕਲਿਆਂ ਦੀ ਲੋੜ ਨਹੀਂ, ਪੰਜਾਬ ਨੂੰ ਇੱਕ ਸੰਜੀਦਾ ਨੇਤਾ ਦੀ ਲੋੜ ਹੈ। ਅੱਜ ਰੋਜ਼ਾਨਾ ਅੱਤਵਾਦ ਨਾਲੋਂ ਵੀ ਵੱਧ ਮੈਂ ਸਮਝਦਾ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ। ਅੱਜ ਸਰਕਾਰ ਦਾ ਸੰਵਿਧਾਨ ਦੇ ਅੰਦਰ ਪਹਿਲਾ ਫਰਜ਼ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ। ਨਾ ਅੱਜ ਜਾਨ ਸੁਰੱਖਿਅਤ ਹੈ, ਨਾ ਅੱਜ ਮਾਲ ਸੁਰੱਖਿਅਤ ਹੈ। ਅੱਜ ਮੈਂ ਸਮਝਦਾ ਜਿੱਥੇ ਪੰਡਿਤ ਨਹਿਰੂ ਜੀ ਦੇ ਜੀਵਨ ਤੇ ਵਿਚਾਰਾਂ ਜਦ ਕਰਦੇ ਹਾਂ, ਜਿਨ੍ਹਾਂ ਨੇ ਭਾਖੜਾ ਡੈਮ ਦਿੱਤਾ, ਜਿਨ੍ਹਾਂ ਨੇ ਖੇਤੀਬਾੜੀ ਯੂਨੀਵਰਸਿਟੀ ਦਿੱਤੀ, ਜਿਨ੍ਹਾਂ ਨੇ PGI ਦਿੱਤਾ, ਜਿਨ੍ਹਾਂ ਨੇ ਚੰਡੀਗੜ੍ਹ ਦਿੱਤਾ, ਜਿਨ੍ਹਾਂ ਨੇ ਯੂਨੀਵਰਸਿਟੀਆਂ ਦਿੱਤੀਆਂ, ਵੱਡੇ ਵੱਡੇ ਅਦਾਰੇ ਦਿੱਤੇ, ਜਿਹਦੇ ਨਾਲ ਦੇਸ਼ ਪਾਕਿਸਤਾਨ ਵੀ ਸਾਡੇ ਨਾਲ ਹੀ ਆਜ਼ਾਦ ਹੋਇਆ। ਤੇ ਅੱਜ ਪਾਕਿਸਤਾਨ ਦਾ ਕੀ ਹਾਲ ਹੈ ਤੇ ਇੰਡੀਆ ਕਿੱਥੇ ਹੈ? ਤੇ ਅੱਜ ਜਿਹੜੇ ਲੋਕ 56 ਇੰਚ ਦੀ ਛਾਤੀ ਜੇ ਉਹ ਗੱਲਾਂ ਕਰਦੇ ਨੇ, ਉਹ ਇੰਦਰਾ ਗਾਂਧੀ ਸੀ ਜਿਹਨੇ ਪਾਕਿਸਤਾਨ ਦੇ ਦੋ ਟੋਟੇ ਕੀਤੇ। ਤੇ ਅੱਜ ਮੈਂ ਸਮਝਦਾ ਕਿ ਇਹਨਾਂ ਲੋਕਾਂ ਤੋਂ, ਇਹ ਲੋਕ ਧਰਮ ਜਾਤ ਪਾਤ ਦੇ ਨਾਂ ਤੇ ਸਮਾਜ ਦੀਆਂ ਵੰਡੀਆਂ ਪਾਉਂਦੇ ਨੇ, ਇਹਨਾਂ ਤੋਂ ਦੇਸ਼ ਨੂੰ, ਸਮਾਜ ਨੂੰ ਬਚਾਉਣ ਦੀ ਲੋੜ ਹੈ। ਅੱਜ ਕਾਂਗਰਸ ਪਾਰਟੀ ਹੈ ਜਿਹੜੀ ਇੱਕ ਸੈਕੂਲਰ ਸੋਚ ਦੀ ਧਾਰਨੀ ਹੈ, ਸਭ ਧਰਮਾਂ, ਸਭ ਜਾਤੀਆਂ, ਸਭ ਭਾਸ਼ਾਵਾਂ, ਸਭ ਪਹਿਰਾਵਿਆਂ ਦਾ ਬਰਾਬਰ ਸਤਿਕਾਰ ਕਰਦੀ ਹੈ। ਅਨੇਕਤਾ ਵਿੱਚ ਏਕਤਾ ਭਾਰਤ ਦੀ ਪਹਿਚਾਣ ਹੈ। ਤੇ ਜੇ ਇੱਥੇ ਅਸੀਂ ਚੂਜ਼ ਕਰਕੇ ਕਿਸੇ ਨੂੰ ਵਰਤਾਂਗੇ ਤਾਂ ਮੈਂ ਸਮਝਦਾ ਦੇਸ਼ ਦਾ ਨੁਕਸਾਨ ਹੋਏਗਾ। ਅੱਜ ਇਹ ਬੜੀਆਂ ਉਸਾਰੂ ਵਿਚਾਰਾਂ ਹੋਈਆਂ ਨੇ ਅੱਜ ਦੇ ਸੈਮੀਨਾਰ ਦੇ ਵਿੱਚ। ਤੁਸੀਂ ਦੇਖਿਆ ਰੰਧਾਵਾ ਸਾਹਿਬ ਬੋਲੇ, ਗੁਰਕੀਰਤ ਜੀ ਬੋਲੇ, ਮਾਲਤੀ ਥਾਪਰ ਜਿਹੜਾ ਇੱਕ ਫਰੀਡਮ ਫਾਈਟਰ ਪਰਿਵਾਰ ਹੈ, ਇੱਥੇ ਰਜਿੰਦਰ ਕੌਰ ਭੱਠਲ ਜੀ ਨੇ ਆਉਣਾ ਸੀ, ਪ੍ਰਤਾਪ ਸਿੰਘ ਬਾਜਵਾ ਜੀ ਦੇ ਤੇ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਚੰਡੀਗੜ੍ਹ ਅਚਾਨਕ ਮੀਟਿੰਗ ਆ ਗਈ, ਉਹ ਨਹੀਂ ਆ ਸਕੇ। ਤੇ ਪਰ ਮੈਂ ਸਮਝਦਾ ਜੋ ਵੀ ਨੇਤਾ ਆਏ, ਉਹਨਾਂ ਦੇ ਵਿਚਾਰ ਉਹ ਇੱਕ ਸਾਡੇ ਲਈ ਇੱਕ ਗਿਆਨ ਦਾ ਇੰਜੈਕਸ਼ਨ ਨੇ। ਸਾਨੂੰ ਇਤਿਹਾਸ ਤੇ ਰੌਸ਼ਨੀ ਪਾਉਣੀ, ਇਤਿਹਾਸ ਨੂੰ ਯਾਦ ਕਰਨਾ ਅਤੇ ਆਉਣ ਵਾਲੇ ਸਮੇਂ ਦੇ ਫਿਊਚਰ ਦੇ ਫੈਸਲੇ ਲੈਣੇ, ਕਿਉਂਕਿ ਅੱਜ ਤੁਸੀਂ ਦੇਖੋ ਤਰਨ ਤਾਰਨ ਦੇ ਵਿੱਚ ਜੋ ਕੁਝ ਹੋਇਆ, ਕਿਤੇ ਗੈਂਗਸਟਰ ਕੇਅਰ ਆਫ ਹੋਏ ਹੋਏ ਨੇ ਚੋਣਾਂ ਲੜਨ ਵਾਲਿਆਂ ਦੇ, ਤੇ ਕਿਸ ਪਾਸੇ ਨੂੰ ਪੰਜਾਬ ਜਾ ਰਿਹਾ। ਪੰਜਾਬ ਨੂੰ ਸ਼ਾਂਤੀ ਦੀ ਲੋੜ ਹੈ, ਵਿਕਾਸ ਦੀ ਲੋੜ ਹੈ, ਖੁਸ਼ਹਾਲੀ ਦੀ ਲੋੜ ਹੈ। ਇਹ ਕਾਂਗਰਸ ਪਾਰਟੀ ਦੇ ਸਕਦੀ ਹੈ।